Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਬਟਾਲੇ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਵੇਂ ਕਿ ਬਟਾਲਾ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਤੋਂ ਲੋਕ ਪਰੇਸ਼ਾਨ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਥਾਣਾ ਸਦਰ ਅਧੀਨ ਆਉਂਦਾ ਪਿੰਡ ਗਿੱਲਾਂਵਾਲੀ, ਜਿੱਥੇ ਇੱਕ ਪਰਿਵਾਰ ਇੱਕ ਡੇਰੇ ਤੇ ਰਹਿੰਦਾ ਹੈ। ਦੋਨੋਂ ਸਕੇ ਭਰਾ ਹਨ। ਦੱਸ ਦਈਏ, ਜਾਣਕਾਰੀ ਮਿਲੀ ਹੈ ਕਿ ਹਰਭਜਨ ਸਿੰਘ ਅਤੇ ਸੰਤੋਖ ਸਿੰਘ ਇਹ ਦੋਨੋਂ ਭਰਾ ਹਨ, ਜਿਨ੍ਹਾਂ ਲਾਗੇ ਲਾਗੇ ਘਰ ਹਨ। ਇਹਨਾਂ ਦੋਨਾਂ ਘਰਾਂ ਵਿੱਚ ਚੋਰਾਂ ਵੱਲੋਂ ਵੱਡੀ ਵਾਰਦਾਤ ਕੀਤੀ ਗਈ ਹੈ, ਜਦੋਂ ਕਿ ਜਾਣਕਾਰੀ ਮਿਲੀ ਕਿ ਹਰਭਜਨ ਸਿੰਘ ਦੇ ਘਰ 10 ਤੋਲੇ ਸੋਨਾ, 14,000 ਰੁਪਏ ਨਗਦ ਅਤੇ ਇਸ ਤੋਂ ਇਲਾਵਾ ਜ਼ਰੂਰੀ ਕਾਗਜ਼ਾਤ ਗਾਇਬ ਹੋਏ ਹਨ, ਜਦੋਂ ਕਿ ਸੰਤੋਖ ਸਿੰਘ ਦੇ ਘਰੋਂ 15 ਤੋਲੇ ਸੋਨਾ, 18,000 ਦੀ ਨਗਦੀ ਅਤੇ ਦੋ ਟੈਚੀ ਜੋ ਕੱਪੜੇ ਦੇ ਭਰੇ ਸਨ, ਚੋਰ ਨਾਲ ਲੈ ਕੇ ਗਏ, ਪਰ ਥੋੜੀ ਦੂਰ ਜਾਣ ਤੋਂ ਬਾਅਦ ਉਹਨਾਂ ਖੇਤਾਂ ਵਿੱਚ ਉਹ ਟੈਚੀ ਸੁੱਟੇ ਹਨ। ਫਿਲਹਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ, ਉਹਨਾਂ ਵੱਲੋਂ ਜਾਂਚ ਜਾਰੀ ਹੈ।
ਮੇਰਾ ਨਾਮ ਸੰਤੋਖ ਸਿੰਘ, ਗਿੱਲਾਂ ਵਾਲੀ। ਆਪਣਾ ਰਾਤ ਨੂੰ ਕੋਈ 12 ਕੁ ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਮਾਨ। 15 ਕੁ ਤੋਲੇ ਸੋਨਾ ਸੀ ਤੇ 17,000 ਰੁਪਈਆ ਸੀਗਾ। ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ, ਮਤਲਬ ਪਿੱਛੋਂ ਦੀ ਤੋੜ ਕੇ, ਬਾਰੀ ਤੋੜ ਕੇ ਉਧਰੋਂ ਪਿੱਛੋਂ ਦੀ ਆ ਗਏ। ਰਹੀ ਅਸੀਂ ਦੂਸਰੇ ਅੰਦਰ ਹਾਂ, ਪਤਾ ਨਹੀਂ ਕੋਈ ਦਵਾਈ ਦਵੂਈ ਪਾ ਗਏ ਜਾਂ ਕੀ ਕੀ ਕੀਤਾ। ਅਸੀਂ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾ, ਉਦੋਂ ਵੇਖਿਆ ਤੇ ਇੱਧਰ ਸਾਡੇ ਇੱਧਰਲੇ ਪਾਸਿਓਂ ਆਪਣਾ ਦਰਵਾਜ਼ਾ ਬੰਦ ਕੀਤਾ ਸੀ। ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਤੇ ਉਧਰਲੇ ਪਾਸਿਓਂ ਬਾਰੀ ਖੁੱਲੀ ਸੀ, ਉਹਦੇ ਥਾਣੀ ਲੰਘ ਕੇ ਤੇ ਉਹ ਚੋਰੀ ਕਰ ਗਏ। ਇੱਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਭੇਤ ਕੋਈ ਬੰਦਾ ਭੇਤੀ ਪਿਆ ਵਿੱਚ ਕੀਤੀ ਆਪਣਾ ਕੰਪਲੀਟ।
ਮੈਂ ਸੰਤੋਖ ਸਿੰਘ ਦਾ ਵੱਡਾ ਭਰਾ ਹਾਂ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ। ਸਵੇਰੇ 4 ਕੁ ਵਜੇ, 4:30 ਵਜੇ ਉੱਠੇ ਹਾਂ ਤੇ ਸੰਤੋਖ ਦੇ ਮਿਸਿਜ਼ ਨੇ ਫੋਨ ਕੀਤਾ ਵੀ ਸਾਡੇ ਘਰੇ ਚੋਰੀ ਹੋ ਗਈ ਹੈ ਤੇ ਆਇਓ। ਤੇ ਮੈਂ ਆਉਣ ਲੱਗਾ ਤੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇੱਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ, ਸਾਰਾ ਕੁਝ ਖਿਲਾਰਾ ਪਿਆ ਸੀ। ਅਸੀਂ ਇੱਧਰ ਪਹਿਲਾਂ ਆ ਗਏ, ਇਹਨਾਂ ਨੂੰ ਪੁੱਛ ਕੇ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤੋਲੇ ਕਰੀਬ ਸੋਨਾ ਸੀਗਾ ਤੇ 14,000 ਰੁਪਇਆ ਨਕਦ ਸੀਗਾ ਪਿਆ ਘਰੇ, ਉਹ ਲੈ ਗਏ ਤੇ ਨਾਲ ਜ਼ਰੂਰੀ ਪੇਪਰ, ਬੈਂਕ ਦੀ ਕਾਪੀ ਵਗੈਰਾ, ਮੇਰੇ ATM ਵਗੈਰਾ ਸੀ, ਉਹ ਵੀ ਨਾਲ ਚਲਾ ਗਿਆ ਜੀ। ਸਾਡੇ ਉਹ ਗ੍ਰਿਲ ਪਾੜ ਤੇ ਪਿੱਛੇ ਕੋਠੀ ਤੇ ਜੀ ਗ੍ਰਿਲ ਲਾਈ ਸੀ, ਗ੍ਰਿਲ ਪਾੜ ਕੇ ਖੋਲ ਕੇ ਨਾ ਸੁੱਟ ਕੇ ਬਾਹਰ ਸੁੱਟ ਗਏ ਨੇ। ਹਾਂਜੀ, 15 ਤੋਲੇ, ਹਾਂਜੀ, ਮੇਰਾ 10 ਕਰੋੜ ਕਰੀਬ। ਬਾਕੀ ਡਿਟੇਲ ਅਸੀਂ ਪੁਲਿਸ ਨੂੰ ਦੱਸਤੀ ਹੈ, ਇਤਲਾਹ ਦੇ ਦਿੱਤੀ ਹੈ ਜੀ। SHO ਸਾਹਿਬ ਵੀ ਆਏ ਸੀ ਮੌਕੇ ਤੇ, SI ਵੀ, ਇੰਚਾਰਜ ਵੀ ਆਇਆ, ਜਦੋਂ ਕਾਰਵਾਈ ਕਰ ਰਹੇ ਨੇ, ਵੇਖਾਂਗੇ। ਡੌਗ ਸਕੁਆਡ ਮੈਂ ਲਾ ਲਿਆ ਸੀ। ਗਿੱਲਾਂ ਵਾਲੀ ਜੀ। ਕਹਿ ਰਹੇ ਜੀ ਵੀ ਬਹੁਤ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਜਿਹੜਾ ਇਸ ਕੰਮ ਹੋ ਰਿਹਾ ਸਰ। ਸੁੱਤੇ ਜੀ ਅਸੀਂ ਦੂਸਰੇ ਅੰਦਰ ਸੁੱਤੇ ਜੀ, ਏਸੀ ਲਾ ਕੇ ਸੁੱਤੇ, ਐਵੇਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚੋਂ ਚੋਰੀ ਹੋਈ। ਤੇ ਕਹਿੰਦੇ ਵੀ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ, ਗਾਂਹ ਵਾਸਤੇ ਨੱਥ ਪਾਈ ਜਾਵੇ ਲੋਕਾਂ ਨੂੰ, ਹੋਰ ਨਾ ਜਿੱਦਾਂ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ, ਇੱਦਾਂ ਹੋਰ ਕਿਸੇ ਨਾਲ ਨਾ ਹੋ ਸਕੇ।
ਮੇਰੇ ਛੋਟੇ ਬ੍ਰਦਰ ਦੀ ਵਹੁਟੀ ਸੀਗੀ।